ਦੇ ਚਾਂਸਸ ਆ ਨਾ।
ਮਤਲਬ ਜੇ ਤੁਸੀਂ ਕੰਬੈਟ ਕੰਬੈਟ sports ਦੀ ਗੱਲ ਕਰਦੇ ਆ, ਉਹਦੇ ਵਿੱਚ ਤੁਹਾਨੂੰ ਓਬਵੀਅਸਲੀ
ਹੂੰ ਹੂੰ
ਯਾ
ਤੁਹਾਡੀ ਬਾਡੀ ਟੋਲ ਲੈਂਦੀ ਆ ਨਾ,
ਹੂੰ
ਹੂੰ
ਕਿ ਤੁਸੀਂ ਆਪਦੀ ਬਾਡੀ ਨੂੰ ਯੂਜ਼ ਕਰ ਰਹੇ ਆ, ਧੱਕ ਰਹੇ ਆ, ਸੱਟ ਰਹੇ ਆ ਹਨਾ।
ਹੂੰ ਯਾ
ਅਤੇ ਓਬਵੀਅਸਲੀ ਉਹਦੇ ਵਿੱਚ ਥੋੜ੍ਹੀਆਂ ਜ਼ਿਆਦਾ ਇੱਕ ਇੱਕ ਫਿਲਮ ਵੀ ਹੈ ਮੈਨੂੰ ਲੱਗਦਾ ਸੀ ਟੀ ਬਾਰੇ,
ਹੂੰ
ਸੀ ਟੀ ਕੀ ਹੁੰਦੀ?
ਸੀ ਟੀ ਕੋਈ ਕੰਡੀਸ਼ਨ ਹੈ ਜਿਹਦੇ ਨਾਲ ਮਤਲਬ ਤੁਹਾਡੀ ਤੁਹਾਡੇ ਦਿਮਾਗ ਦੇ ਕੀ ਕਹਿੰਦੇ ਆ ਕਿ ਅਬਨੋਰਮਲਿਟੀਜ਼ ਆਉਣ ਲੱਗ ਜਾਂਦੀਆਂ ਕਿ ਤੁਹਾਨੂੰ ਕੋਲੀਜਨਸ ਦੇ ਨਾਲ, ਮਤਲਬ ਫੁੱਟਬਾਲ ਐਨ ਐਫ ਐਲ ਦੇ ਵਿੱਚ ਸੀਗਾ ਉਹ, ਕਿ ਤੁਹਾਡੇ ਵਾਰ-ਵਾਰ ਜਦੋਂ ਕੋਲਾਈਡ ਕਰਦੇ ਆ ਪਲੇਅਰਸ ਅਤੇ ਤੁਹਾਡੇ ਦਿਮਾਗ ਬ੍ਰੇਨ ਡੈਮੇਜ ਹੁੰਦਾ ਉਹਦੇ ਨਾਲ,
ਓਕੇ ਯਾ ਹੂੰ
ਹੂੰ ਹੂੰ
ਓਕੇ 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 ਅੱਛਾ, ਜਸਟ ਜਸਟ ਕੋਲਾਈਡ ਕਰਨ ਨਾਲ।
ਅਤੇ ਉਹਨੂੰ ਸੀ ਟੀ ਕਹਿੰਦੇ ਆ। ਫੁੱਲ ਫੋਰਮ ਆਪਾਂ ਪੁੱਲ ਅਪ ਕਰ ਸਕਦੇ ਹਾਂ। ਹਾਂ, ਮਤਲਬ ਕਿਉਂਕਿ ਫੁੱਟਬਾਲ ਹੈ ਹੀ ਹੈ ਨਾ, ਰਗਬੀ ਹੈ ਹੀ ਉਹ ਜਿਹੀ ਹੈ ਕਿ ਉਹ ਇੰਨੇ ਵਾਰੀ ਇੱਕ ਦੂਜੇ ਦੇ ਵਿੱਚ ਵੱਜਦੇ ਆ ਅਤੇ ਹਾਂ, ਉਹ ਜ਼ੋਰ ਨਾਲ ਵੱਜਦੇ ਆ।
ਅੱਛਾ, ਹਾਂ, ਵੱਜਦੇ ਜ਼ੋਰ ਨਾਲ।
ਭਲਾ ਉਹਨਾਂ ਦੀਆਂ ਬਹੁਤ ਮਤਲਬ ਉਹ ਸੀਗੀ, ਉਹਨਾਂ ਨੇ ਆਪਦੀਆਂ ਇਕਵਿਪਮੈਂਟਸ ਬੜੀਆਂ ਤਕੜੀਆਂ ਕੀਤੀਆਂ ਕਿ ਆਪਣਾ ਇੰਪੈਕਟ ਤਾਂ ਵੀ ਘੱਟ ਕੀਤਾ ਜਾਵੇ, ਪਰ ਹਜੇ ਵੀ ਉਹਨਾਂ ਨੇ ਫਿਰ ਇੱਕ ਇੱਕ ਬੰਦੇ ਨੇ, ਜਿਵੇਂ ਉੱਤੇ ਫਿਲਮ ਵੀ ਬਣੀ ਹੈ, ਐਨ ਐਫ ਐਲ ਨੇ ਆਪ ਵੀ ਇੰਨਾ ਪੈਸਾ ਲਾਇਆ ਉਹ ਕਵਰ ਕਰਨ ਵਾਸਤੇ ਚੀਜ਼ ਬਈ ਬਈ ਉਹਨੂੰ ਲੁਕਾਉਣ ਵਾਸਤੇ ਕਿ ਬਾਹਰ ਨਾ ਜਾਵੇ, ਕਿਉਂਕਿ ਓਬਵੀਅਸਲੀ ਸਾਰਾ ਬਿਜ਼ਨਸ ਠੱਪ ਹੁੰਦਾ ਉਹਨਾਂ ਦਾ।
ਯਾ ਹਾਂ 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 ਹਾਂ
ਕਿ ਕਿਉਂਕਿ ਉਦੋਂ ਬਾਅਦ ਸੀਰੀਅਸ ਕਿਵੇਂ ਹੋਇਆ, ਜਿਹੜੇ ਪਲੇਅਰ ਸੀਗੇ ਜਦੋਂ ਰਿਟਾਇਰ ਹੋ ਜਾਂਦੇ ਸੀ, ਕਈਆਂ ਨੂੰ ਬ੍ਰੇਨ ਡੈਮੇਜ ਦੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਸੀ ਹੈ ਨਾ, ਬ੍ਰੇਨ ਡੈਮੇਜ ਨਾਲ ਕਈ ਅਬਨੋਰਮੈਲਿਟੀਜ਼ ਆ ਜਾਂਦੀਆਂ ਸੀ, ਨਿਊਰੋਲੋਜਿਸਟ ਨਿਊਰੋਲੋਜੀਕਲ।
ਯਾ ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਉਹ ਇੱਕ ਇੱਕ ਕੇਸ ਸੀਗਾ ਕਿ ਉਹਨੇ ਆਪਣੀ ਫੈਮਿਲੀ ਮਾਰਤੀ, ਆਪਦੀ ਵਾਈਫ ਦੀ ਵਾਈਫ ਵਾਈਫ ਦਾ ਮਰਡਰ ਕਰਤਾ, ਕਿਉਂਕਿ ਉਹਨੂੰ ਆਵਾਜ਼ਾਂ ਸੁਣਦੀਆਂ ਸੀ ਕੁਛ ਇਹੋ ਜਿਹਾ, ਤਾਂ ਕਰਕੇ ਇਹ ਚੀਜ਼ ਬਾਅਦ 'ਚੋਂ ਸੀਰੀਅਸ ਮਤਲਬ ਉਹ 'ਚ ਟੋਪਿਕ 'ਚ ਆਈ ਕਿ ਵੀ ਇਹਨੂੰ ਤੁਹਾਨੂੰ ਕਰਨਾ ਪੈਣਾ ਐਡਰੈਸ ਕਿ ਇਹ ਕੀ ਚੀਜ਼ ਹੈ, ਸੀ ਟੀ ਕੀ ਹੈ।
ਅੱਛਾ ਅੱਛਾ,
ਤਾਂ ਬੜੀ sports ਦੇ ਵਿੱਚ ਜਿਵੇਂ ਐਮ ਐਮ ਏ ਦੇ ਵਿੱਚ ਵੀ ਤੁਸੀਂ ਮੁੱਕੀਆਂ ਖਾਣੀਆਂ ਸਿਰ ਦੇ ਵਿੱਚ ਹੈ ਨਾ, ਅਤੇ ਹੌਲੀ ਹੌਲੀ ਇਹ ਇਹ ਚੀਜ਼, ਇਹ ਇੱਕ ਗੇਮ ਇਹੋ ਜਿਹੀ ਹੈ ਕਿ ਤੁਹਾਡਾ ਮਤਲਬ ਤੁਹਾਡਾ ਕੁਛ ਲੈ ਜਾਂਦੀ ਹੈ ਹੌਲੀ ਹੌਲੀ, ਜਿਵੇਂ ਕੋਈ ਵੀ ਕੰਬੈਟ sports ਆ ਨਾ, ਕਿਉਂਕਿ
ਓਕੇ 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 ਹਾਂ ਬਿਲਕੁਲ।
ਹੂੰ
ਮੁਹੰਮਦ ਅਲੀ ਤੁਸੀਂ ਵੇਖਿਆ ਹੋਊਗਾ, ਵਨ ਆਫ the greatest ਮਤਲਬ ਕਿਹਾ ਜਾਂਦਾ ਨਾ ਬਾਕਸਰ, ਅਤੇ ਉਹਨਾਂ ਦੀ ਐਂਡ ਵਾਲੀ ਜ਼ਿੰਦਗੀ ਵੇਖਣੀ ਹੈ ਨਾ, ਮਤਲਬ ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀ ਜਾਂ ਜੋ ਵੀ।
ਯਾ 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 ਹੂੰ
ਡਿਮੈਂਸ਼ੀਆ ਕੁਛ ਕਹਿ ਸਕਦੇ ਆ, ਇਹੋ ਜਿਹਾ ਕੁਛ ਹੁੰਦਾ ਹੋਣਾ ਨਾ।
ਹਾਂ ਹਾਂ ਮਤਲਬ ਕੋਈ ਵੀ ਬੜੀਆਂ ਚੀਜ਼ਾਂ ਹੋ ਸਕਦੀਆਂ, ਕੀ ਪਤਾ ਕਿੱਥੇ ਮੁੱਕੀ ਵੱਜ ਰਹੀ ਹੈ, ਕਿੱਥੇ ਕੀ ਕਿੱਥੇ ਪੰਚ ਹੋਇਆ।
ਕਿਉਂਕਿ ਯਾਰ ਇੰਨਾ ਜਦੋਂ ਇੰਨਾ ਜਦੋਂ ਤੁਸੀਂ ਕੁੱਟ ਪੈ ਰਹੀ ਹੈ ਤੁਹਾਡੇ, ਤਾਂ ਤੁਹਾਡਾ ਓਬਵੀਅਸਲੀ ਹੈ ਨਾ ਵੀ ਦੋ ਚਾਰ ਸਾਲ ਪੰਜ ਸਾਲ ਦਾ ਘੱਟੋ ਘੱਟ ਘਟਣਗੇ ਲਾਈਫ ਦੇ, ਹਨਾ,
ਬਿਲਕੁਲ ਬਿਲਕੁਲ
ਹੂੰ
ਜਾਂ ਤੁਸੀਂ ਇੰਜਰੀ ਦੇ ਸ਼ਿਕਾਰ ਹੋਵੋਗੇ।
ਬਿਲਕੁਲ।
ਉਹੀ ਚੀਜ਼ ਹੈ ਵੀ ਹਰੇਕ sports ਦੇ ਡਿਫਰੈਂਟ ਡਿਫਰੈਂਟ ਆ।
ਹੂੰ
ਹੂੰ
ਜਿਵੇਂ ਹੁਣ ਯੂ ਐਫ ਸੀ ਹੈ, ਯੂ ਐਫ ਸੀ ਤੇ ਫਿਰ ਉਹੋ ਜਿਹਾ ਉਹੋ ਜਿਹਾ ਪੈਸਾ ਜ਼ਿਆਦਾ ਆ, ਰਾਈਟ? ਉਹ ਪੈਸਾ ਫਿਰ ਆਈਂ ਆ ਵੀ ਕਿਸੇ ਚੀਜ਼ ਦੇ ਐਕਸਪੈਂਸ ਤੇ ਹੈ।
ਹੂੰ ਹੂੰ
ਯਾ ਬਾਕੀ ਇਹ ਵੀ ਚੀਜ਼ ਆ ਉਹਨਾਂ ਨੂੰ, ਲਾਈਕ ਆਪਾਂ ਦੇਖੀਏ ਰਿਕਵਰੀ ਬਹੁਤ ਛੇਤੀ ਕਰਦੇ ਆ ਪਲੇਅਰ, because ਉਹਨਾਂ ਨੂੰ ਦੁਨੀਆ ਦੇ ਟੌਪ ਦੇ ਡਾਕਟਰ
ਯਾ
Top, yeah,
ਉਹਨਾਂ ਦੇ ਆਲੇ ਦੁਆਲੇ ਆ ਨਾ,
ਮਤਲਬ ਉਹਨਾਂ ਦੀ ਮਿਹਨਤ
no doubt, no doubt,
ਸਰਾਊਂਡਡ ਆ।
ਬਹੁਤ ਹੁੰਦੀ ਹੈ, ਮਤਲਬ ਆਪਾਂ ਤਾਂ ਸੋਚ ਵੀ ਨਹੀਂ ਸਕਦੇ, ਕਿਉਂਕਿ
ਯਾ
yeah
ਇੱਕ ਫਾਈਟ ਮਤਲਬ ਇੱਕ ਫਾਈਟ ਲਈ ਉਹਨਾਂ ਨੂੰ ਛੇ ਛੇ ਮਹੀਨੇ ਕੈਂਪ 'ਚ ਰਹਿਣਾ ਪੈਂਦਾ, ਕਿ ਕੈਂਪ ਦਾ ਮਤਲਬ ਕਿ ਤੁਸੀਂ ਆਪਦੇ ਇੱਕ ਸਕੈਜੂਲ ਫੋਲੋ ਕਰਨਾ ਪਰਟੀਕੂਲਰ, ਕਿ ਤੁਸੀਂ ਆਹੀ ਚੀਜ਼ਾਂ ਖਾਣੀਆਂ, ਇਹੀ
okay
ਯੂ ਐਫ ਸੀ 'ਚ।
ਐਕਸਰਸਾਈਜ਼ਾਂ ਕਰਨੀਆਂ। ਹਾਂ, ਕਿਸੇ ਵੀ ਫਾਈਟ ਮਤਲਬ ਤੁਹਾਨੂੰ ਛੇ ਮਹੀਨੇ ਤੁਹਾਨੂੰ ਰਿਕਵਰ ਕਰਨ 'ਤੇ ਲੱਗ ਜਾਂਦਾ, ਬਾਅਦ 'ਚੋਂ ਫਾਈਟ ਤੋਂ ਬਾਅਦ ਤੁਹਾਡੇ ਤੁਹਾਡੇ ਸਾਰੇ ਜਿਹੜੇ ਸੱਟਾਂ ਵੱਜਦੀਆਂ ਹੋਣੀਆਂ ਉਹ ਭਰਨ 'ਤੇ ਲੱਗ ਜਾਂਦਾ ਟਾਈਮ
yeah ਕਿਉਂਕਿ
ਹੂੰ ਹੂੰ
ਤਾਂ ਮਤਲਬ।
ਕਿਉਂਕਿ ਆਹੀ ਹੈ ਡਾਕਟਰਸ, ਨੋ ਡਾਊਟ ਡਾਕਟਰ ਵੀ ਹਨਾ, ਜਦੋਂ ਤੁਹਾਨੂੰ ਡਾਕਟਰਸ ਸਾਰੇ ਤੁਹਾਡੇ ਜਿਹੜੇ ਡਾਈਟੀਸ਼ੀਅਨ ਜੇ ਉਹ ਸਾਰੇ ਜਦੋਂ ਤੁਹਾਡੇ ਕੋਲ ਟਾਪ ਵਰਲਡ ਦੇ ਟਾਪ ਨੌਚ ਬੈਠੇ ਆ
ਯਾ ਯਾ
ਹੂੰ
ਹਨਾ, ਕਿਉਂਕਿ ਕਹਿੰਦੇ ਹੁੰਦੇ ਆ ਵੀ, ਕਹਿੰਦੇ ਕੀ ਹੁੰਦੇ ਆ, ਸਹੀ ਉਹ ਆ ਵੀ ਜਿਹੜੀ ਤੁਹਾਡੀ ਬਾਡੀ ਆ ਉਹੀ ਤੁਹਾਨੂੰ ਹੀਲ ਕਰਦੀ ਹੈ, ਹਨਾ।
ਯਾ
ਦਵਾਈਆਂ ਦਵਾਈਆਂ ਚਲੋ ਠੀਕ ਆ, ਉਹਨਾਂ ਦਾ ਅਲੱਗ ਇੰਪੈਕਟ ਆ, ਬਟ ਤੁਹਾਡੀ ਬਾਡੀ ਤੁਹਾਡੀ ਹਰੇਕ ਬੰਦੇ ਦੀ ਅਲੱਗ-ਅਲੱਗ ਬਾਡੀ ਹੈ।
ਯਾ
ਜੇ ਤੁਹਾਡੀ ਬਾਡੀ ਜ਼ਿਆਦਾ ਸਮਰੱਥਾ ਤਾਂ ਤੁਸੀਂ ਛੇਤੀ ਠੀਕ ਹਨਾ, ਤਾਂ ਤੁਹਾਨੂੰ ਸਾਰੇ ਜਦੋਂ ਵਰਲਡ ਦੇ ਵੀ ਟੌਪ ਨੌਚ ਤੁਹਾਡੇ ਕੋਲੇ ਬੰਦੇ ਬੈਠੇ ਆ ਤਾਂ yeah
ਹੂੰ ਯਾ
ਬਿਲਕੁਲ।
ਹੂੰ
you gonna recover easily.
like ਆਪਾਂ ਗੱਲ ਕਰ ਰਹੇ ਸੀ sports ਇੰਜਰੀ ਦੀ, ਜਿਵੇਂ ਇੱਕ ਤੁਸੀਂ ਵੀਡੀਓ ਪੁੱਲ ਕਰ ਸਕਦੇ ਆ ਜੇ ਤੁਸੀਂ ਬਰੋਕ ਲੈਸਨਰ ਜਦੋਂ ਡਬਲਿਊ ਡਬਲਿਊ ਈ 'ਚ ਸੀਗਾ, ਉਹਨੇ ਇੱਕ ਮੈਨੂਵਰ, ਮਤਲਬ ਉਹਨੇ ਇੱਕ ਮੂਵ ਕਰਨਾ ਸੀ ਰੋਪਸ 'ਤੇ ਚੜ੍ਹ ਕੇ, ਅਤੇ ਉਹਦਾ ਨਾਮ ਸੀ ਸ਼ੂਟਿੰਗ ਸਟਾਰ ਸ਼ਾਇਦ,
ਹੂੰ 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 ਹੂੰ
Yeah
shooting star press. ਉਹਨੇ ਆਲਮੋਸਟ ਆਪਦੀ ਧੌਣ ਤੁੜਾ ਲੈਣੀ ਸੀ, ਇੰਨੇ ਭਾਰੇ ਬੰਦੇ ਨੇ, ਦੋ ਦੋ ਸੌ ਪਲੱਸ ਪਾਉਂਡ ਦਾ ਬੰਦਾ, ਉਹਨੇ ਉਹ ਅਟੈਂਪਟ ਕੀਤਾ
ਹੂੰ ਹੂੰ
okay.
ਅਤੇ ਉਹ ਪਰ ਉਹਨੇ ਮੈਚ ਖਤਮ ਕੀਤਾ, ਪਰ ਉਹ ਕਹਿੰਦੇ ਵੀ ਉਦੋਂ ਬਾਅਦ ਉਹ ਸੇਮ ਨਹੀਂ ਰਿਹਾ। ਉਹ ਚੀਜ਼ ਤੋਂ ਬਾਅਦ ਉਹਦੀ ਧੌਣ ਥੋੜ੍ਹੀ ਜਿਹੀ ਉਹ ਚੀਜ਼ ਟੁੱਟ ਜਾਣੀ ਸੀ already.
Brock Brock ਓਕੇ ਓਕੇ
Brock Lesnar ਆ, ਮਤਲਬ ਸਟੋਨ ਕੋਲਡ ਨਾਲ ਵੀ, ਮਤਲਬ ਐਂ ਆਪਾਂ ਕਹਿ ਦਿੰਦੇ ਹਾਂ ਕਿ ਫੇਕ ਹੈ ਰੈਸਲਿੰਗ, ਪਰ ਆਬਵੀਅਸਲੀ ਤੁਹਾਡੀ ਬੋਡੀ ਜਿੱਥੇ ਇਨਵੋਲਵ ਹੈ ਉੱਥੇ ਤਾਂ ਨੁਕਸਾਨ ਤਾਂ ਹੋਣ ਦੇ ਚਾਂਸ ਹੈ।
ਹਾਂ ਇਹ ਤਾਂ ਐਂ ਤਾਂ ਹਾਂ ਬਿਲਕੁਲ ਬਿਲਕੁਲ, ਐਂ ਤਾਂ ਚੱਕ ਚੱਕ ਕੇ ਕੋਈ ਕਿਤੋਂ ਮਰਿਆ ਕੋਈ ਕਿਤੋਂ ਮਰਿਆ ਜਾਂ ਉਹ ਤਾਂ ਹੁੰਦਾ ਹੀ ਆ।
ਬਿਲਕੁਲ ਬਿਲਕੁਲ।
ਯਾ ਸ਼ੌਕ ਤਾਂ ਯਾ ਵੀ ਮੈਂ ਪੜ੍ਹੀ ਜਾਂਦਾ ਸੀਗਾ search, C T E is a progressive fatal brain disease associated with traumatic brain injuries. Like ਜਦੋਂ ਤੁਸੀਂ ਮਲਟੀਪਲ ਬਲੋਸ ਹੁੰਦੀਆਂ ਤੁਹਾਡੇ ਹੈੱਡ ਤੇ, ਕੋਈ ਮਾਰਦਾ ਵਾ ਜਾਂ ਐਨ ਐਫ ਐਨ ਐਫ ਐਲ ਵਿੱਚ ਜ਼ਿਆਦਾ ਚਾਂਸਸ ਹੁੰਦੇ ਆ ਨਾ ਨੈਸ਼ਨਲ ਜਾਂ ਦੁਬਾਰਾ ਦੁਬਾਰਾ ਤਾਂ ਜਾਂ ਇੰਜਰੀਜ਼ ਤਾਂ ਹੁੰਦੀਆਂ ਹੀ ਆ।
ਹੂੰ ਹਾਂ, ਤੁਸੀਂ ਕੋਲਾਈਡ ਕਰਦੇ ਆ ਤੁਸੀਂ। ਹੂੰ
ਜਿਵੇਂ ਜਿਵੇਂ ਲਾਈਕ ਬੰਦੇ ਦੀ ਉਮਰ ਹੁੰਦੀ ਜਾਂਦੀ ਉਵੇਂ ਹੋਰ ਔਖਾ ਹੁੰਦਾ ਬਾਅਦ ਚੋਂ।
ਜਾਣੀ ਇੱਦਾਂ ਡਿਫਰੈਂਟ ਡਿਫਰੈਂਟ ਵੇਜ਼ ਨੇ ਇੰਜਰੀ ਹੋਣ ਦੇ
ਹੂੰ ਯਾ
ਯਾ
ਮਤਲਬ ਨਾ ਵੀ, ਪਰ ਡੈਡਲੀ ਨੇ ਬ్రో, ਹਰ ਇੱਕ ਹੀ ਗੇਮ 'ਚ ਡੈਡਲੀ ਤਾਂ ਹੈਗੀ ਉਹ ਇੰਜਰੀ ਦਾ ਰਿਕਾਰਡ।
ਯਾ ਤਾਂ ਹੀ ਤੁਹਾਨੂੰ ਆਪਦੀ ਫਿਟਨੈਸ 'ਤੇ ਧਿਆਨ ਦੇ ਦੇਣਾ ਚਾਹੀਦਾ ਤੁਹਾਨੂੰ, ਤੁਸੀਂ ਕੌਨਸ਼ੀਅਸ ਜ਼ਿਆਦਾ ਚਾਹੀਦੀ ਹੁੰਦੀ ਹੈ, ਅਵੇਅਰ ਚਾਹੀਦਾ ਆਪਦੀ ਬੋਡੀ ਲਈ।
ਯਾ ਹਾਲਾਂਕਿ ਅੱਜ ਕੱਲ੍ਹ ਹਾਲਾਂਕਿ ਅੱਜ ਕੱਲ੍ਹ ਬਹੁਤ ਹਰ ਇੱਕ ਗੇਮ ਦੇ ਬੋਰਡ ਨੇ ਜਿਹੜੇ ਬਹੁਤ ਜ਼ੋਰ ਲਾ ਰਹੇ ਨੇ ਵੀ ਸਾਡੀ ਸੇ ਸੇਫਟੀ ਨੂੰ ਪ੍ਰਾਇਓਰਟੀ ਦਿੰਦੇ ਨੇ,
ਹੂੰ
ਹੂੰ ਹੂੰ
ਬਟ ਸਟਿਲ ਇੰਜਰੀ ਤਾਂ ਹੋ ਰਹੀ ਹੈ ਕਿਉਂਕਿ ਹਿਊਮਨ ਹਿਊਮਨ ਬਾਡੀ ਬ్రో ਉਹਨੂੰ ਪੂਰਾ ਸਟ੍ਰੈਚ ਕਰਦੇ ਨੇ, ਉਹ ਉਹ
ਯਾ
ਯਾ
ਹੂੰ
ਸੋਚਦੇ ਥੋੜ੍ਹੀ ਆ, ਪੂਰਾ ਡੈਡੀਕੇਟਡ ਹੋ ਜਾਂਦੇ ਨੇ, ਤਾਂ ਫਿਰ ਯਾ ਇੰਜਰੀਜ਼ ਆਰ ਆਬਵੀਅਸ।
ਯਾ ਨੇ ਨੇਮਾਰ ਹਨਾ ਪਲੇਅਰ, ਮੈਂ ਆਖਣੀ ਉਹਦੇ ਬਾਰੇ ਸੁਣਿਆ, ਉਹ ਬਹੁਤ ਸੱਟਾਂ ਖਾਂਦਾ ਨੇਮਾਰ।
ਆ ਮਤਲਬ ਉਹਦੇ ਉਹਦਾ ਉਹ ਉਹ ਥੋੜ੍ਹਾ ਜਿਹਾ ਫੇਮਸ ਉਹਦੇ ਕਰਕੇ ਸੀ ਕਿ ਉਹ ਡਾਈਵ ਕਰਦਾ ਸੀ ਥੋੜ੍ਹਾ ਜ਼ਿਆਦਾ ਕਿ
ਅੱਛਾ।
ਅਹ ਹੂੰ
ਰੈਫਰੀ ਰੈਫਰੀ ਨੂੰ ਦਿਖਾਉਣ ਲਈ। ਮਤਲਬ ਸਟਿਗਮਾ ਇਹ ਸਾਰਾ ਫੁੱਟਬਾਲ ਸਾਰਿਆਂ ਨਾਲ ਹੀ ਹੈ, ਇਹ ਫੁੱਟਬਾਲਰਸ ਨਾਲ, ਕਿ ਥੋੜ੍ਹਾ ਜਿਹਾ ਇਹ ਐਕਟਿੰਗ ਕਰਦੇ ਆ,
ਹੂੰ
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 ਮਤਲਬ ਜਦੋਂ ਕੋਈ ਮਾੜਾ ਜਿਹਾ ਟੱਚ ਕਰਦੇ ਡਿੱਗ ਪੈਂਦੇ ਹੈਗੇ ਹਨਾ ਥੋੜ੍ਹਾ ਜਿਹਾ। ਮਤਲਬ ਇਹਨੂੰ ਇਹਨਾਂ ਨੂੰ ਕ੍ਰਿਟੀਸਾਈਜ਼ ਵੀ ਕੀਤਾ ਜਾਂਦਾ ਹੋਰ sports ਵੱਲੋਂ ਕਿ ਤੁਸੀਂ ਇੰਨੇ ਤੁਸੀਂ ਟਫ ਬੰਦੇ ਥੋੜ੍ਹਾ ਤੁਸੀਂ ਤੁਸੀਂ ਮਾੜੇ ਜਿਹੇ ਨਾਲ ਡਿੱਗ ਪੈਂਦੇ ਆ, ਬਟ ਉਹਨਾਂ ਦਾ ਆਪਦਾ ਉਹ ਉਹ ਆ ਸਕੀਮ ਹੈ।
ਯਾ
ਹੂੰ।